ਮ ਦਿਨੇ ਬਾਈ ਦਾ ਸਿੱਧੂ ਦਾ ਤੇ ਇਹ ਵੀ ਰਿਲੀਜ਼ ਹੋਣੀ ਹੈ ਕੀ ਕਹੋਗੇ ਇਹ ਵੀ ਦਾ ਤੁਹਾਨੂੰ ਪਤਾ ਜਦੋਂ ਆਉਂਦਾ ਬਾਈ ਫਿਰ ਵੈਲਵੋਡ ਤੇ ਕਪੜਾ ਮਾਰਿਆ ਪਿਆ ਹੁੰਦਾ بس ਤੁਸੀਂ ਕੁਝ ਘੰਟਿਆਂ ਚ ਦੇਖੋਗੇ ਸ਼ਾਦੀ ਹੈ ਬਾਈ ਮੈਂ ਤੇ ਜਿਹੜਾ ਚਾਹਣ ਵਾਲਿਆਂ ਨੂੰ ਦੇ ਸਕੀ ਉਹਨੂੰ ਬਾਤੋਆਂ ਸ਼ੇਅਰ ਕਰਨ ਬਹੁਤ ਲੋਇਆ ਕਰਨ ਜਨਮ ਦਿਨ ਨੂੰ ਲੈ ਕੇ ਕੀ ਕਹੋਗੇ ਜਨਮ ਦਿਨ ਦਾ ਬਾਈ ਮਤਲਬ ਦੁੱਖ ਚ ਹੈ ਸਾਰਾ ਤੁਸੀਂ ਵੀ ਦੁੱਖ ਚ ਹੋ ਪਰਿਵਾਰ ਵੀ ਚਾਹਣ ਵਾਲੇ ਸਾਰੇ ਦੁੱਖ ਚ ਆਉਂਦੇ ਨੇ ਸਾਰੇ ਕੋਈ ਨਹੀਂ ਜਾਦਾਂ ਨੂੰ ਤਾਜ਼ਾ ਕਰਦੇ ਨੇ ਤੇ ਹੋਰ ਮਤਲਬ ਕੋਈ ਕੋਈ ਜ਼ਿਆਦਾ ਕੋਈ ਖੁਸ਼ੀ ਵਾਲੀ ਗੱਲ ਨਹੀਂ ਤੇ ਉਹ ਵੀ ਜਾਦਾਂ ਨੂੰ ਤਾਜ਼ਾ ਕਰਕੇ ਸੋਹਣੀ ਸਾਹ ਦੇ ਪਾਠ ਕਰਾਏ ਹੋਏ ਨੇ ਤਾ ਸਾਰੇ ਅੱਜ ਵੱਡੀ ਗਿਣਤੀ ਚ ਉਹਦੇ ਚਾਹਣ ਵਾਲੇ ਹਾਜ਼ਰੀ ਭਰਨਗੇ ਫਸੇ ਵੀ ਬੀਬੀਸੀ ਵੱਲੋਂ ਡਾਕੂਮੈਂਟਰੀ ਰੀਲੀਜ਼ ਕਰ ਦਿੱਤੀ ਹੈ ਪਰਿਵਾਰ ਇਤਰਾਜ਼ ਕਰ ਰਿਹਾ ਸੀ ਕਿ ਨਾ ਰੀਲੀਜ਼ ਕੀਤੀ ਜਾਵੇ ਉਹਦੇ ਬਾਰੇ ਤਾਂ ਦੇਖੋ ਸਾਨੂੰ ਅੱਜ ਪਤਾ ਲੱਗੀ ਗਿਆ ਵੀ ਜਿੱਥੇ ਸਰਕਾਰਾਂ ਨੇ ਪਰਿਵਾਰ ਦਾ ਵਾਹਨ ਹੀ ਫੜੀ ਅੱਜ ਤੱਕ ਸਰਕਾਰਾਂ ਨੇ ਅਨਸਾਫ਼ ਦੀ ਵੀ ਗੱਲ ਨਹੀਂ ਕੀਤੀ ਤਾਂ ਬੀਬੀਸੀ ਨੇ ਵੀ ਸਾਬਤ ਕਰਦਾ ਵੀ ਉਹਦਾ ਕੇਸ ਖਰਾਬ ਕਰਨ ਦੇ ਵਿੱਚ ਉਹਨਾਂ ਦਾ ਪੂਰਾ ਬੀਬੀਸੀ ਦਾ ਹੱਥ ਹੋਊਗਾ ਕਿ ਉਹ ਕੇਸ ਉਹ ਡਾਕੂਮੈਂਟਰੀ ਜਿਹੜੇ ਇਤਰਾਜ਼ਯੋਗ ਚੀਜ਼ਾਂ ਪਾਈਆਂ ਗਈਆਂ ਜਿਹੜੀਆਂ ਉਹ ਕੇਸ ਨੂੰ ਡਿਵਰਟ ਕਰਨੀਆਂ ਆ ਕੀ ਕਹੋਂਗੇ ਜਿਹੜਾ ਪਰਿਵਾਰ ਵੱਲੋਂ ਅੱਜ ਜਨਮ ਦਿਨ ਮਨਾਇਆ ਜਾਣਾ ਸੁਖਨੀ ਸਾਹਿਬ ਦੇ ਬਾਤ ਜਿਹੜੇ ਰੱਖੇ ਗਏ ਨੇ ਹਾਂਜੀ ਭਾਈ ਜੀ ਕਹਿਣ ਦਾ ਪਾਉ ਪਤੀ ਹੈ ਅੱਜ ਆ ਪਰਿਵਾਰ ਵੱਲੋਂ ਸੁਖਨੀ ਸਾਹਿਬ ਦਾ ਬਾਤ ਕਰਾਇਆ ਉਹਨਾਂ ਚਾਹਣ ਵਾਲੇ ਜਿਹੜੇ ਸਵੇਰ ਦੇ ਅੱਜ ਹਵੇਲੀ ਆ ਰਹੇ ਨੇ ਬਾਕੀ ਜਿਹੜੇ ਇਲਾਕੇ ਦੇ ਵਿੱਚ ਸਾਰੇ ਪੰਜਾਬ ਦੀ ਪਾਣੀ ਪੀਣ ਆ ਰਹੇ ਸੰਡੇ ਪਾਣੀ ਉਹਨਾਂ ਦੇ ਚਾਹਣਾਂ ਅੱਜ ਵੀ ਉਹਨਾਂ ਦੇ ਦਿਲਾਂ ਦੇ ਵਿੱਚ ਤੁਹ ਨੂੰ ਨੋਕਣਾ ਸਹਿਜ ਸਿਰਕਤ ਉਹ ਤੇ ਆਪਣੇ ਵਿੱਚ ਨਹੀਂ ਪਰ ਦਿਲਾਂ ਦੇ ਵਿੱਚ ਅੱਜ ਵੀ ਰਾਜ ਕਰਦਾ ਹੈ ਅਭੀ ਵੀ ਜਿਹੜੀ ਰਿਲੀਜ਼ ਹੋਣੀ ਹੈ ਤੇ ਡਾਕੂਮੈਂਟਰੀ ਵੀ ਰਿਲੀਜ਼ ਕੀਤੀ ਗਈ ਹੈ ਪਰਿਵਾਰ ਨੇ ਮਨਾ ਕੀਤਾ ਕਿ ਨਾਂ ਨਹੀਂ ਦਿੱਤੀ ਜਾਵੇ ਹਾਂਜੀ ਇਹ ਡਾਕੂਮੈਂਟਰੀ ਦਾ ਰਾਜ ਉਹ ਜਤਾਇਆ ਪਰਿਵਾਰ ਨੇ ਜਤਾ ਉਹਨਾਂ ਦਾ ਜਿਹੜਾ ਇਤਰਾਜ਼ ਹੈ ਉਹਨਾਂ ਦਾ ਜਾਇਜ਼ ਵੀ ਹੈ ਕਿਉਂਕਿ ਉਹਨਾਂ ਨੇ ਕੋਈ ਮਨਜ਼ੂਰੀ ਨਹੀਂ ਦਿੱਤੀ ਉਹਨੇ ਆਪ ਮਾਰੀ ਹੋਏ ਸਿੱਧੂ ਦੀ ਜਿਹੜੀ ਕਿ ਹੈਗੀ ਹੈਗੀ ਆਪਣਾ ਗੱਲਬਾਤ ਆ ਉਹ ਹੋ ਸਕਦਾ ਗਲਤ ਪੇੜ ਕਰ ਦੇਣਾ ਕੋਈ ਪਰਿਵਾਰ ਦੇ ਉਹਨਾਂ ਨੇ ਸਹਿਮਤੀ ਨਹੀਂ ਦਿੱਤੀ ਪਰਵਾਦ ਨਾਲ ਸਹਿਤ ਵੀ ਲੈ ਕੇ ਕੋਈ ਵਿਚਾਰ ਪੰਦਰਾ ਕਰਕੇ ਕਰਦੇ ਤਾਂ ਠੀਕ ਹੈ ਪਰ ਜਾਇਜ਼ ਉਹਨਾਂ ਦਾ ਇਤਰਾਜ਼ ਵੀ ਕੀਪੀ ਨੂੰ ਲੈ ਕੇ ਕਿੰਨਾ ਦਰਖਸ਼ਾ ਦੇ ਜਾਂਦੀ ਕੀਪੀ ਨੂੰ ਇਹ ਵੀ ਤਾਂ ਹੀ ਦੇਖਿਆ ਜਾਵੇ ਹੁਣ ਸਾਰੇ ਮੰਨ ਕੇ ਸਾਰੇ ਬਾੜ ਦੇ ਵਿੱਚ ਹੀ ਬੇਸਬਰੀ ਹੜੀ ਹੋ ਰਹੀ ਹੈ ਜਿਵੇਂ ਕਹਿੰਦੇ ਵੀ ਛੋਟਾ ਖੁੱਲਣ ਵਾਲਾ ਕੱਲ੍ਹ ਦੀ ਚੱਲ ਰਿਹਾ ਉਹ ਛੋਟਾ ਖੁੱਲੂ ਜੂ ਅੱਜ ਤੇ ਬਾਕੀ ਦੇਖਿਓ ਤਨਕਰਮੀ ਨੇ ਪੂਰਾ ਗਾਇਬ ਹੋ ਨਾ ਬੂ ਜਨਮ ਦਿਨ ਹੈ ਬਾਈ ਦਾ ਸਿੱਧੂ ਦਾ ਤੇ ਇਹ ਵੀ ਵੀ ਰਿਲੀਜ਼ ਹੋਣੀ ਹੈ ਕੀ ਕਹੋਗੇ ਇਹ ਵੀ ਦਾ ਤੁਹਾਨੂੰ ਪਤਾ ਜਦੋਂ ਆਉਂਦਾ ਬਾਈ ਫਿਰ ਵੈਲਵੋਡ ਤੇ ਕਪੜਾ ਮਾਰਿਆ ਪਿਆ ਹੁੰਦਾ بس ਤੁਸੀਂ ਕੁਝ ਘੰਟਿਆਂ ਚ ਦੇਖੋਗੇ ਸ਼ਾਦੀ ਦਾ ਬਾਈ ਬਾਈ ਤੇ ਜਿਹੜਾ ਚਾਹਣ ਵਾਲਿਆਂ ਨੂੰ ਦੇ ਸਕੀ ਉਹਨੂੰ ਬਾਤੋਆਂ ਸ਼ੇਅਰ ਕਰਨ ਬਹੁਤ ਲੋਇਕ ਕਰਨ ਜਨਮ ਦਿਨ ਨੂੰ ਲੈ ਕੇ ਕੀ ਕਹੋਗੇ ਜਨਮ ਦਿਨ ਦਾ ਬਾਈ ਮਤਲਬ ਦੁੱਖ ਚ ਹੈ ਸਾਰਾ ਤੁਸੀਂ ਵੀ ਦੁੱਖ ਚੋਂ ਪਰਿਵਾਰ ਵੀ ਚਾਹਣ ਵਾਲੇ ਸਾਰੇ ਦੁੱਖ ਚੋਂ ਆਉਂਦੇ ਨੇ ਸਾਰੇ ਕੋਈ ਨਹੀਂ ਜਾਦਾਂ ਨੂੰ ਤਾਜ਼ਾ ਕਰਦੇ ਨੇ ਤੇ ਹੋਰ ਮਤਲਬ ਕੋਈ ਕੋਈ ਜ਼ਿਆਦਾ ਕੋਈ ਖੁਸ਼ੀ ਵਾਲੀ ਗੱਲ ਨਹੀਂ ਤੇ ਉਹ ਵੀ ਜਾਦਾਂ ਨੂੰ ਤਾਜ਼ਾ ਕਰਕੇ ਸੋਹਣੀ ਸਾਹ ਦੇ ਪਾਠ ਕਰਾ ਸਾਰੇ ਅੱਜ ਵੱਡੀ ਗਿਣਤੀ ਚ ਉਹਦੇ ਚਾਹਣ ਵਾਲੇ ਹਾਜ਼ਰੀ ਭਰਨੇ ਪਾਸੇ ਵੀ ਬੀਬੀਸੀ ਵੱਲੋਂ ਡਾਕੂਮੈਂਟਰੀ ਰਿਲੀਜ਼ ਕਰ ਦਿੱਤੀ ਹੈ ਪਰਿਵਾਰ ਇਤਰਾਜ਼ ਕਰ ਰਿਹਾ ਸੀ ਕਿ ਨਾ ਰਿਲੀਜ਼ ਕੀਤੀ ਜਾਵੇ ਉਹਦੇ ਬਾਰੇ ਤਾਂ ਦੇਖੋ ਤੁਹਾਨੂੰ ਅੱਜ ਪਤਾ ਲੱਗ ਗਿਆ ਵੀ ਜਿੱਥੇ ਸਰਕਾਰਾਂ ਨੇ ਪਰਿਵਾਰ ਦਾ ਵਾਹਨ ਹੀ ਫੜਿਆ ਅੱਜ ਤੱਕ ਸਰਕਾਰਾਂ ਨੇ ਅਨਸਾਫ਼ ਦੀ ਵੀ ਗੱਲ ਨਹੀਂ ਕੀਤੀ ਤਾਂ ਬੀਬੀਸੀ ਨੇ ਵੀ ਸਾਬਤ ਕਰਦਾ ਵੀ ਉਹਦਾ ਕੇਸ ਖਰਾਬ ਕਰਨ ਦੇ ਵਿੱਚ ਉਹਨਾਂ ਦਾ ਪੂਰਾ ਬੀਬੀਸੀ ਦਾ ਹੱਥ ਹੋਊਗਾ ਕਿ ਉਹ ਕੇਸ ਉਹ ਡਾਕੂਮੈਂਟਰੀ ਜਿਹੇ ਜਿਹੇ ਇਤਰਾਜ਼ਯੋਗ ਚੀਜ਼ਾਂ ਪਾਈਆਂ ਗਈਆਂ ਜਿਹੜੀਆਂ ਉਹ ਕੇਸ ਨੂੰ ਡਿਵਲਪ ਕਰ ਨਹੀਂ ਆ ਜੋ ਕੀ ਕਹੋਂਗੇ ਜਿਹੜਾ ਪਰਿਵਾਰ ਵੱਲੋਂ ਅੱਜ ਜਨਮ ਦਿਨ ਮਨਾਇਆ ਜਾਣਾ ਸੁਖਨੀ ਸਾਹਿਬ ਦੇ ਬਾਤ ਜਿਹੜੇ ਰੱਖੇ ਗਏ ਨੇ ਹਾਂਜੀ ਭਾਈ ਜੀ ਕਹਿਣ ਦਾ ਪਾਉ ਪਤੀ ਹੈ ਅੱਜ ਆ ਪਰਿਵਾਰ ਵੱਲੋਂ ਸੁਖਨੀ ਸਾਹਿਬ ਦਾ ਬਾਤ ਕਰਾਇਆ ਉਹਨਾਂ ਚਾਹਣ ਵਾਲੇ ਜਿਹੜੇ ਸਵੇਰ ਦੇ ਅੱਜ ਹਵੇਲੀ ਆ ਰਹੇ ਨੇ ਬਾਕੀ ਜਿਹੜੇ ਇਲਾਕੇ ਦੇ ਵਿੱਚ ਸਾਰੇ ਪੰਜਾਬ ਦੀ ਪਾਣੀ ਪੀਣ ਆ ਰਹੇ ਸੰਡੇ ਪਾਣੀ ਉਹਨਾਂ ਦੇ ਚਾਹਣਾਂ ਅੱਜ ਵੀ ਉਹਨਾਂ ਦੇ ਦਿਲਾਂ ਦੇ ਵਿੱਚ ਤਦੂ ਨੂੰ ਆਪਣਾ ਸਹੇਜ ਤਿਰਕਤਾ ਹੋਤੇ ਆਪਣੇ ਵਿੱਚ ਨਹੀਂ ਪਰ ਦਿਲਾਂ ਦੇ ਵਿੱਚ ਅੱਜ ਵੀ ਰਾਜ ਕਰਦਾ ਅਜੀ ਵੀ ਵੀ ਜਿਹੜੀ ਰਿਲੀਜ਼ ਹੋਣੀ ਹੈ ਤੇ ਡਾਕੂਮੈਂਟਰੀ ਵੀ ਰਿਲੀਜ਼ ਕੀਤੀ ਗਈ ਹੈ ਪਰ ਪਰਿਵਾਰ ਨੇ ਮਨਾਂ ਕੀਤਾ ਕਿ ਨਾਂ ਨਹੀਂ ਕਿਹਾ ਹਾਂਜੀ ਇਹ ਡਾਕੂਮੈਂਟਰੀ ਦਾ ਰਾਜ ਉਹ ਜਤਾਇਆ ਪਰਿਵਾਰ ਨੇ ਜਤਾ ਉਹਨਾਂ ਦਾ ਜਿਹੜਾ ਇਤਰਾਜ਼ ਹੈ ਉਹਨਾਂ ਦਾ ਜਾਇਜ਼ ਵੀ ਹੈ ਕਿਉਂਕਿ ਉਹਨਾਂ ਨੇ ਕੋਈ ਮਨਜ਼ੂਰੀ ਨਹੀਂ ਲਈ ਤੇ ਉਹਨੇ ਆਪ ਮਾਰੇ ਹੁਣ ਸਿੱਧੂ ਦੀ ਜਿਹੜੀ ਕਿ ਹੈਗੀ ਹੈਗੀ ਆਪਣਾ ਗੱਲਬਾਤ ਆ ਉਹ ਹੋ ਸਕਦਾ ਗਲਤ ਭੇਜ ਕਰਦਾ ਕੋਈ ਪਰਿਵਾਰ ਦੇ ਉਹਨਾਂ ਨੇ ਸਹਿਮਤੀ ਨਹੀਂ ਲਈ ਪਰਵਾਦ ਨਾਲ ਸਹਿਤ ਵੀ ਲੈ ਕੇ ਕੋਈ ਵਿਚਾਰ ਪ੍ਰੰਦਾ ਕਰਕੇ ਕਰਦੇ ਤਾਂ ਠੀਕ ਹੈ ਪਰ ਜਾਇਜ਼ ਹੈ ਉਹਨਾਂ ਦਾ ਇਤਰਾਜ਼ ਵੀ ਈਪੀ ਨੂੰ ਲੈ ਕੇ ਕਿੰਨਾ ਦੇਖਿਆ ਜਾ ਰਿਹਾ ਜੀਪੀਪੀ ਨੂੰ ਈਪੀ ਦਾ ਹੀ ਦੇਖਿਆ ਜਾ ਰਿਹਾ ਹੁਣ ਸਾਰੇ ਮੰਨ ਕੇ ਸਾਰੇ ਬਾੜ ਦੇ ਵਿੱਚ ਹੀ ਬੇਸਭਿਆੜੀ ਹੋ ਰਹੀ ਹੈ ਜਿਵੇਂ ਕਹਿੰਦੇ ਵੀ ਝੋਟਾ ਖੁੱਲਣ ਵਾਲਾ ਕੱਲ੍ਹ ਦੀ ਚੱਲ ਰਿਹਾ ਉਹ ਝੋਟਾ ਖੁੱਲੂ ਜੂ ਅੱਜ ਤੇ ਬਾਕੀ ਦੇਖੋ ਤਿੰਨ ਚਾਰ ਮਹੀਨੇ ਪੂਰਾ ਗਾਇ ਪੈਂਦਾ ਉਹ